ਸਲ ਸਿੰਘ ਜੀ ਜਿਨ੍ਹਾਂ ਤੇ ਸ਼ਰਿਆਮ ਤਕੇਸ਼ਾਈ ਕਰਕੇ ਐਨਐਸਏ ਲਈ ਗਈ ਅਤੇ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਨੂੰ ਰਿਹਾ ਕਰਾਉਣ ਦਾ ਮਸਲਾ ਇਹ ਸਾਰੇ ਮਸਲੇ ਤਾਂ ਹੀ ਹੱਲ ਹੋਣਗੇ ਜੇਕਰ ਅਸੀਂ ਸਮੁੱਚੀ ਸਾਡੇ ਜਿਹੜੇ ਸਿੱਖ ਸ਼ਕਤੀ ਆ ਉਸ ਨੂੰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਸੋ ਅਸੀਂ ਪਿਛਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਉਸ ਕਮੇਟੀ ਨੇ ਭਰਤੀ ਕਰਕੇ ਜੋ ਅਕਾਲੀ ਦਲ ਬਣਾਇਆ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੈਟਫਾਰਮ ਤੇ ਇਕੱਠੇ ਕਰਨ ਦੇ ਲਈ ਯਤਨ ਕਰੀਏ ਇਸ ਲਈ ਸਮਾਂ ਯਾਤ ਨਹੀਂ ਦਿੰਦਾ ਮੈਂ ਜਾਦੇ ਵਿਸਤਾਰ ਦੇ ਵਿੱਚ ਜਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਵੀ ਪ੍ਰੋਗਰਾਮ ਲਿਖਿਆ ਜਾਊਗਾ ਬੇਸ਼ੱਕ ਹਵਾਰਾ ਕਮੇਟੀ ਵੱਲੋਂ ਵੀ ਸੰਘਰਸ਼ ਕੀਤਾ ਜਾ ਰਿਹਾ ਸੋ ਉਹਦੇ ਵਿੱਚ ਆਪਾਂ ਸਾਰੇ ਤਕੜੇ ਹੋ ਕੇ ਪੰਥ ਅਤੇ ਪੰਜਾਬ ਦੇ ਮਸਲਿਆਂ ਦੇ ਲਈ ਲੜਾਈ ਲੜਾਂਗੇ ਤਾਂ ਹੀ ਅਸੀਂ ਕਾਮਯਾਬ ਹੋਵਾਂਗੇ ਸੋ 2027 ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣੇ ਸੋ ਇਹਦੇ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ ਲੰਬਾ ਸਮਾਂ 14-15 ਸਾਲ ਹੋ ਗਏ ਉਹ ਚੋਣਾਂ ਨਹੀਂ ਹੋਈਆਂ ਉਹਦੇ ਲਈ ਵੀ ਸਾਨੂੰ ਇਕੱਠੇ ਹੋ ਕੇ ਲੜਾਈ ਲੜਨ ਦੀ ਲੋੜ ਆ ਸੋ ਇਹ ਸਾਰੇ ਹੀ ਮਸਲੇ ਤਾਹਲ ਹੋਣਗੇ ਜੇ ਸਮੁੱਚੀ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਊਗੀ ਸੋ ਇਸ ਲਈ ਗੁਰੂ ਸਾਹਿਬ ਮੇਰ ਕਰਨ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਏਕਤਾ ਹੋਵੇ ਤੇ ਤਕੜੇ ਹੋ ਕੇ ਅਸੀਂ ਪੰਥ ਅਤੇ ਪੰਜਾਬ ਦੇ ਮਸਲਿਆਂ ਲਈ ਲੜਾਈ ਲੜ ਸਕੀਏ ਸੋ ਸਾਰੀ ਵਾਰਿਸ ਪੰਜਾਬ ਦੇ ਦੇਖੋ ਮੈਂ ਇੱਕ ਗੱਲ ਕਹਿਣਾ ਕਿ ਰਾਜਨੀਤਿਕ ਤੌਰ ਤੇ ਮਨਪ੍ਰੀਤ ਸਿੰਘ ਦੀ ਆਪਣਾ ਫੈਸਲਾ ਕਿ ਉਹਨੇ ਕਿੱਥੇ ਜਾਣਾ ਨਹੀਂ ਜਾਣਾ ਪਰ ਉਹਨੂੰ ਕਲੀਅਰ ਹੋਣਾ ਪਊਗਾ ਕਿ ਉਹ ਪੋਨਰ ਸਰਜੀਤ ਅਕਾਲੀ ਦਲ ਜਿਹੜਾ ਉਹਨੇ ਹੱਡੀਆਂ ਚੱਕ ਕੇ ਜ਼ੋਰ ਲਾ ਕੇ ਆਪਣੇ ਆਕਿਆ ਦੇ ਕਹਿਣ ਤੇ ਅਕਾਲੀ ਦਲ ਚ ਫੁੱਟ ਪਾਈ ਕਿ ਉਹ ਉਥੇ ਫੁੱਟ ਪਾਉਣ ਦਾ ਕੀ ਉਹਨਾਂ ਦਾ ਕੰਮ ਸੀ ਹੁਣ ਨਿਬੜ ਗਿਆ ਤੇ ਹੁਣ ਉਹ ਉਹਨਾਂ ਨੂੰ ਵੀ ਜਵਾਬ ਦੇਗੇ ਉਹ ਪਹਿਲਾਂ ਤਾਂ ਇਹ ਦੱਸਣ ਕਿ ਉਹ ਕਿਹੜੇ ਪੰਥ ਦੀ ਗੱਲ ਕਰਦੇ ਆ ਦੇਖੋ ਮੈਂ ਕਿਸੇ ਦੇ ਜ਼ਾਤੀ ਗੱਲ ਨਹੀਂ ਕਰਦਾ ਪਰ ਮੈਂ ਇੰਨੀ ਗੱਲ ਕਹਿਣ ਤੋਂ ਝਿਜਕਦਾ ਵੀ ਨਹੀਂ ਸਰਦਾਰ ਮਨਪ੍ਰੀਤ ਸਿੰਘ ਇਹ ਵਾਲੀ ਤਾਂ ਪੰਥ ਜਿਹੜਾ ਲਫ਼ਜ਼ ਉਹਦੇ ਨੇੜੇ ਤੇੜੇ ਵੀ ਨਹੀਂ ਗੇ ਪਰਿਵਾਰ ਤੇ ਸਿੱਖੀ ਨਹੀਂ ਪਹਿਲੀ ਪੁਛਤਾ ਅਕਾਲੀ ਦਲ ਚ ਟਕਸਾਲੀ ਕਾਂਗਰਸੀ ਪਰਿਵਾਰ ਸੀਗਾ ਤੇ ਹੁਣ ਸਰ ਮਨਪ੍ਰੀਤ ਸਿੰਘ ਇਹ ਵਾਲੀ ਦੀ ਵਿਚਾਰੇ ਦੀ ਮਜਬੂਰੀ ਆ ਕਿਉਂਕਿ ਉਹ ਵਪਾਰ ਬੜਾ ਵੱਡਾ ਕਰਦੇ ਆ ਜ਼ਮੀਨਾਂ ਦਾ ਤੇ ਸਰਕਾਰ ਤੋਂ ਉਹ ਉਹਲੇ ਨਹੀਂ ਹੋ ਸਕਦੇ ਸਰਕਾਰ ਤੋਂ ਹੋ ਹੋਲੇ ਨਹੀਂ ਹੋ ਸਕਦੇ ਦੇਖੋ ਕਿੱਡੀ ਉਹਨਾਂ ਦੀ ਵੱਡੀ ਗੱਲ ਹੈ ਕਿੱਡੀ ਉਹਨਾਂ ਨੇ ਜ਼ਿੰਦਗੀ 'ਚ ਮੇਰੇ ਖਲ ਰਾਜਨੀਤੀਕ ਬਲੈਂਡਰ ਕਮਿਟ ਕੀਤੀ ਹੈ ਜਦੋਂ ਵਿਧਾਨ ਸਭਾ ਦੇ ਵਿੱਚ ਉੱਠ ਕੇ ਬੋਲਦੇ ਆ ਕਿ ਵਿਧਾਨ ਸਭਾ ਨੂੰ ਜੱਤੇਦਾਰ ਸ਼੍ਰੀ ਅਕਾਲ ਤਖਸਦ ਸਾਹਿਬ ਬਣਾਉਣ ਦੇ ਲੋੜ ਤੇ ਹਟਾਉਣ ਬਾਰੇ ਕਾਨੂੰਨ ਬਣਾਉਣਾ ਚਾਹੀਦਾ ਹੈ ਦੇਖੋ ਇਹ ਤਾਂ ਗੱਲ ਕਹਦੇ ਕਾਂਗਰਸ ਨੇ ਵੀ ਨਹੀਂ ਕੀਤੀ ਹੈ ਉਦੋਂ ਇੱਕ ਅੱਗੇ ਚੱਲੇ ਕਦਮ ਚਲੇ ਗਿਆ ਦੂਸਰੀ ਗੱਲ ਸਰਦਾਰ ਮਨਪ੍ਰੀਤ ਸਿੰਘ ਵਾਲੀ ਬਾਰੇ ਭਗਵਾਨ ਸਿੰਘ ਮਾਨ ਹੋਣੀ ਚੀਫ ਮਿਨਿਸਟਰ ਸਾਹਿਬ ਫਲੋਰ ਆਫ ਹਾਊਸ ਕਹਿੰਦੇ ਆ ਜੀ ਮੈਂ ਜਾ ਕੇ ਪਤਾ ਹੇ ਆਲੀ ਦਾ ਕੀਤਾ ਉਹਦਾ ਜਿਹੜੀ ਰਜਿਸਟਰੀ ਕਰਾਉਂਦਾ ਜਿੰਨੇ ਲੈਂਦਾ ਉਨੇ ਨਹੀਂ ਕਰਦਾ ਮਾਨ ਸਾਹਿਬ ਨੂੰ ਜੋ ਲੋੜ ਹੈ ਮੈਂ ਬੰਦੇ ਪੇਸ਼ ਕਰਤ ਹਾਂ ਇਹਨਾਂ ਤੋਂ ਪੈਸੇ ਵੱਧ ਲੈ ਰਜਿਸਟਰੀਆਂ ਘੱਟ ਤੇ ਕੀਤੀਆਂ ਨੇ ਤੇ ਫੇਰ ਲੁਧਿਆਣਾ ਦੇ ਜਦ ਇਲੈਕਸ਼ਨ ਹੁੰਦੇ ਆ ਉਦੋਂ ਸਰ ਭਗਵਾਨ ਸਿੰਘ ਮਾਨ ਚੀਫ ਮਿਨਿਸਟਰ ਸਾਹਿਬ ਕਹਿੰਦੇ ਆ ਕਿ ਆਲੀ ਦਾ ਚਿੱਠਾ ਤਿਆਰ ਹੈ ਜਾਦੂ ਕਹੂਗਾ ਮੈਂ ਵਿਜੀਲੈਂਸ ਕੋਲ ਭੇਜ ਦੂੰ ਫੇਰ ਮਨਪ੍ਰੀਤ ਸਿੰਘ ਨਾਲ ਵੀ ਮਜਬੂਰੀ ਸੀ ਕਿ ਆਪ ਦੀ ਮਦਦ ਕਰਨੀ ਫਿਰ ਆਪ ਸਿੱਧਾ ਪਰਦਾ ਵੀ ਨਹੀਂ ਸੀ ਚੱਕਣਾ ਚਾਹੁੰਦੇ ਆਪਣੇ ਕੋਲੋਂ ਜਿੱਥੇ ਇਹਨਾਂ ਦਾ ਬੇਟਾ ਵਿਆਹ ਆ ਉਹਨਾਂ ਦਾ ਵਿਚਾਰਿਆਂ ਦਾ ਰਾਜਨੀਤੀ ਨਾਲ ਕੋਈ ਨਹੀਂ ਮੇਰੇ ਤਾਂ ਬੜੇ ਜ਼ਾਤੀ ਦੋਸਤ ਵੀ ਨੇ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਐਸਐਸਪੀ ਰਹੇ ਨੇ ਮੁਖ ਸਰ ਵੀ ਖੰਨਾ ਵੀ ਤੇ ਹੋਰ ਥਾਵਾਂ ਤੇ ਵੀ ਰਹੇ ਆ ਤੇ ਉਹਨਾਂ ਨੂੰ ਚੱਕ ਕੇ ਲੁਧਿਆਣੇ ਆਮ ਆਦਮੀ ਪਾਰਟੀ ਜਵਨ ਕਰਾ ਲਈ ਉਹਨਾਂ ਨੂੰ ਪੁੱਛੇ ਕਿ ਉਹਨਾਂ ਦਾ ਲੁਧਿਆਣੇ ਕੀ ਆ ਜੀ ਪਾਇਲ ਹਲਕੇ ਜੋ ਉਹਨਾਂ ਦਾ ਪਿੰਡ ਆ ਪਟਿਆੜੀ ਉਹਨਾਂ ਦੀ ਰਹਿائش ਆ ਕਿਉਂ ਜਹਨ ਕਰਾਇਆ ਸਰਦਾਰ ਮਨਪ੍ਰੀਤ ਸਿੰਘ ਵਾਲੀ ਹੁਣ ਸਰਕਾਰੀ ਹੈ ਕਿਉਂਕਿ ਉਹ ਵਿਚਾਰੇ ਦੀ ਮਜਬੂਰੀ ਹੈ ਕਿ ਜਿੰਨਾ ਕੋਨੇ ਖਲਾਰਾ ਪਾ ਲਿਆ ਨਾ ਆਪਣੇ ਵਪਾਰ ਦਾ ਉਹ ਸਰਕਾਰ ਜਦੋਂ ਵੀ ਮਰਜ਼ੀ ਕੁਢੀ ਮੋੜ ਦੇਵੇ ਜਿਹਦੀ ਸਰਕਾਰ ਬਣੂ ਮਨਪ੍ਰੀਤ ਸਿੰਘ ਵਾਲੀ ਉਹਦੇ ਜਸ ਗਾਉਗਾ ਤੇ ਮਨਪ੍ਰੀਤ ਸਿੰਘ ਵਾਲੀ ਨੂੰ ਲੋਕਾਂ ਨੂੰ ਦੱਸਣਾ ਚਾਹੀਦਾ ਕਿ ਜਿਸ ਸਟੇਜ ਤੇ ਬੈਠਾ ਸੀ ਉਹ ਤਾਂ ਖਾਲਿਸਤਾਨ ਦੇ ਹਾਮੀ ਨੇ ਇਹ ਖਾਲਿਸਤਾਨ ਦੇ ਨਾਲ ਇਨੀ ਨਾਲਾ ਤੇ ਇਹ ਜਿਹਨੇ ਹਾਜੀ ਨੂੰ ਹਰਪ੍ਰੀਤ ਸਿੰਘ ਨੂੰ ਹਾਰ ਪਾ ਕੇ ਇਹਨੇ ਪ੍ਰਧਾਨ ਬਣਾਇਆ ਸੀ ਉਹ ਉਹਦੀ ਐਸੀ ਕਿਤੇ ਸੀ ਇਹਨੇ ਕਿਉਂ ਦਿੱਤੀ ਉਹ ਤੋਂ ਪੱਲਾ ਕਿਉਂ ਛਡਾਇਆ ਹੈ ਜੀ ਤੇ ਇੰਨੀ ਗੱਲ ਕਹਿ ਕੇ ਹੁਣ ਜਿਹੜੀ ਗੱਲ ਅਕਾਲ ਤਖਤ ਸਾਹਿਬ ਨੇ ਕਹੀ ਸੀਗੀ ਹੁਣ ਉਹਦੀਆਂ ਧੱਜੀਆਂ ਕਿਉਂ ਉਡਾ ਰਹੇ ਨੇ ਅਕਾਲ ਤਖਤ ਸਾਹਿਬ ਨੇ ਤਾਂ ਜੋ ਕਿਹਾ ਸੀਗਾ ਕਿ ਚੁੱਲੇ ਬੰਦ ਕਰੋ ਚੁੱਲਾ ਰੋਜ਼ ਨਵਾਂ ਬਾੜ ਲੈਂਦੇ ਆ ਸੋ ਇਹ ਲੋਕਾਂ ਨੂੰ ਬਿਲਕੁਲ ਹੀ ਇਸ ਗੱਲ ਦੇ ਘੜੇ 'ਚ ਨਹੀਂ ਬੈਠਣਾ ਚਾਹੀਦਾ ਪੰਥ ਦਾ ਨਾਮ ਵਰਕੇ ਨਾ ਦੀ ਨਾ ਜਿਹੜੀ ਐ ਸਰਕਾਰੀ ਹੱਤੀ ਨਹੀਂ ਚੱਲਣੀ ਸਾਰੇ ਮਾਨਪ੍ਰੇਸ਼ਾਨੀ ਬਹੁਤ ਵਧੀਆ ਹੈ ਜ਼ਾਤੀ ਦਰ ਤੇ ਵਿਅਕਤੀ ਨੇ ਮੇਰੇ ਦਾ ਗੋਤੀ ਵੀ ਨੇ ਗਰੇਵਾਲੀ ਨੇ ਕਰੋਨਾ ਨੂੰ ਇੱਕ ਮੈਂ ਸਮਝੂਗਾ ਕਿ ਉਹਨਾਂ ਨੇ ਸਾਂਮੀ ਤੋਂ ਕੰਮ ਨਹੀਂ ਲਿਆ ਰਾਜਨੀਤਿਕ ਤੇ ਮਜਬੂਰੀਆਂ ਦੇ ਜ਼ਵਾਹੇਟਾ ਕੇ ਉਹਨਾਂ ਨੇ ਆਪਣੇ ਆਪ ਨੂੰ ਰਾਜਨੀਤਿਕ ਬਿਨਾ ਕੰਗਣ ਵਾਲਾ ਲੋਟਾ ਬਣਾ ਲਿਆ ਪਰ ਗਰੀਵਾਲ ਸਾਹਿਬ ਅਫੀਸ਼ੀਅਲ ਤੌਰ ਤੇ ਕੋਈ ਹਾਲਾਂਕਿ ਉਹਨਾਂ ਦਾ ਕੋਈ ਨਾ ਇੱਕ ਸਾਫ਼ ਤੌਰ ਤੇ ਗਿਆ ਵੀ ਉਹ ਅਕਾਲੀ ਦਲ ਛੱਡ ਰਹੇ ਨੇ ਆ ਅਕਾਲੀ ਦਲ ਚ ਨਹੀਂ ਹੋਣਾ ਚਾਹੁੰਦੇ ਆ ਅਕਾਲੀ ਦਲ ਪੂਰੀ ਤਰ੍ਹਾਂ ਆ ਅਕਾਲੀ ਦਲ ਤਾਂ ਬਰਿੰਦਰ ਜੀ ਛੁੱਟ ਗਿਆ ਜਿਸ ਦਿਨ ਅਕਾਲੀ ਦਲ ਦੀ ਭਰਤੀ ਹੋਈ ਉਹਨਾਂ ਨੇ ਅਕਾਲੀ ਦਲ ਦੀ ਭਰਤੀ ਨਹੀਂ ਕਰਾਈ ਮੁੱਕ ਗਿਆ ਨਵੀਂ ਅਕਾਲੀ ਦਲ ਦੇ ਸੈਟਅਪ ਵਿੱਚ ਸਰਦਾਰ ਮਨਪ੍ਰੀਤ ਸਿੰਘਿਆਲੀ 100 ਰੁਪਏ ਦੀ ਪਰਚੀ ਵਾਲਾ ਮੋਡਲ ਆ ਮੈਂਬਰ ਵੀ ਨਹੀਂ ਸੋਗੋ ਕਿ ਉਹਨਾਂ ਨੂੰ ਅਸਨਾ ਬੋ ਕਿ ਆ ਜਿਹੜੀ ਹੁਣ ਤੁਹਾਡੀ ਪੋਲੀਟੀਕਲ ਫੇਰ ਕਮੇਟੀ ਬਣੀ ਆ ਪੋਨਰ ਸਰਜੀਤ ਦੀ ਉਹਦੇ ਤਾਂ ਅੱਧੇ ਤੋਂ ਵੱਧ ਮੈਂਬਰ ਉਹ ਨੇ ਜਿਨ੍ਹਾਂ ਨੇ ਉਹਨਾਂ ਦੀ ਪਰਚੀ ਵੀ ਨਹੀਂ ਕਟਾਈ ਤੇ ਇਹ ਕਿਉਂ ਬਣਾਏ ਗਏ ਇਹ ਕਿਉਂ ਬਣਾਏ ਗਏ ਜਦ ਇੱਕ ਪਰਿਵਾਰ ਇੱਕ ਅਹੁਦਾ ਸੀ ਉਹ ਨਾਰਾ ਲਾ ਕੇ ਸੁਖਵੀਰ ਸਿੰਘ ਬਾਦਲ ਦਾ ਵਿਰੋਧ ਕਰ ਲਿਆ ਤੇ ਹੁਣ ਕਿਉਂ ਬਣਾਈ ਜਾਂਦੇ ਹੋ ਹੁਣ ਭਾਜਪਾ ਨਾਲ ਜਾਰੀ ਪਾਈ ਜਾਂਦੇ ਆ ਹੁਣ ਜਦ ਲੋੜ ਪੈਂਦੀ ਆ ਆਮ ਆਦਮੀ ਪਾਰਟੀ ਦੇ ਵੀ ਘਰ ਜਾ ਵੜਦੇ ਆ ਤੇ ਲੋੜ ਪੈ ਤੇ ਕਾਂਗਰਸ ਦੇ ਵੀ ਜਾਵੜਨਗੇ ਇਹਨਾਂ ਨੂੰ ਕੋਈ ਕੋਈ ਦਰਵਾਜੇ ਇਹਨਾਂ ਨੇ ਸਾਰੇ ਖੁੱਲੇ ਰੱਖ ਲਏ। ਤੋਂ ਉਹਨਾਂ ਨੇ ਇੱਕ ਕੱਲ ਬਿਆਨ ਦਿੱਤਾ ਕਿ ਮੈਂ ਜਨਾਜਰ ਸੁਖਵੀਰ ਸਿੰਘ ਬਾਦਲ ਆਕਾਲੀ ਦਲ ਦਾ ਪ੍ਰਧਾਨ ਇੱਕ ਤਰੀਕਾ ਸਦੀ ਸਰਮਨਪ੍ਰੀ ਸਿੰਘ ਏ ਵਾਲੀ ਜੀ ਤੁਸੀਂ ਤੁਹਾਨੂੰ ਕਿਸੇ ਨੇ ਚਿੱਠੀ ਨਹੀਂ ਪਾਈ ਨਾ ਤੁਹਾਨੂੰ ਆਕਾਲੀ ਦਲ ਚ ਕੋਈ ਲੈਣ ਨੂੰ ਤਿਆਰ ਹੈ। ਸਰਦਾਰ ਸੁਖਵੀਰ ਸਿੰਘ ਬਾਦਲ ਚੁੜਿਆ ਪ੍ਰਧਾਨ ਹੈ। ਉਹ ਸਾਰੇ ਲੋਕ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਏਜੰਡੇ ਨੂੰ ਕਰਨ ਮੰਨਦੇ ਨੇ ਉਹਨਾਂ ਲਈ ਸੁਖਵੀਰ ਸਿੰਘ ਬਾਦਲ ਨੇ ਓਕਾ ਦਿੱਤਾ ਕਿ ਨਾਗੇ ਤੁਹਾਡੇ